ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ ਤੇ ਅੱਜ 02 december ਦਿਨ ਸੋਮਵਾਰ, ਜਿਸ ਦਿਨ ਦਾ ਕਿ ਪੰਥਕ ਹਲਕਿਆਂ ਦੇ ਵੱਲੋਂ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਧੜੇ ਵੱਲੋਂ, ਅਕਾਲੀ ਦਲ ਵੱਲੋਂ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਹਾਲਾਂਕਿ ਸਥਿਤੀਆਂ ਜਿੱਦਾਂ ਦੀਆਂ ਬਣ ਚੁੱਕੀਆਂ ਨੇ, ਸ਼ਾਇਦ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਨਾ ਕਿਆਸੀਆਂ ਹੋਣ, ਪਰ ਲੱਗਦਾ ਉਹਨਾਂ ਦੇ ਲਈ ਕਾਫੀ ਹਾਰਡ, ਕਾਫੀ ਟਫ ਰਹਿਣ ਵਾਲੀ ਸਿਚੁਏਸ਼ਨ ਆ। ਐਂਡ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਨੇ ਤੇ ਬਾਕੀ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਸਾਰੇ ਜਣੇ, ਇਹਨਾਂ ਤੇ ਵੀ ਕਾਫੀ ਜ਼ਿਆਦਾ ਪ੍ਰੈਸ਼ਰ ਹੈ ਕਿ ਇਹਨਾਂ ਨੇ ਕਿਸ ਤਰੀਕੇ ਦਾ ਫੈਸਲਾ ਕਰਨਾ, ਸਿੱਖ ਸੰਗਤ ਉਹਦੇ ਤੇ ਰਿਐਕਟ ਕਿੱਦਾਂ ਕਰੇਗੀ। ਪੂਰੀ ਦੁਨੀਆ ਦੀਆਂ ਕਹਿ ਲਓ ਕਿ ਖਾਸ ਕਰਕੇ ਇੰਡੀਅਨ ਮੀਡੀਆ ਦਾ ਜਾਂ ਇੰਡੀਅਨ ਪੋਲਿਟਿਕਸ ਦਾ ਜਿਹੜਾ ਸਾਰਾ ਇਸ ਸਮੇਂ ਮਹਿਵਰ ਆ, ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਫਸੀਲ ਆ ਕਿ ਉੱਥੋਂ ਅੱਜ ਕੀ ਡਿਸੀਜਨ ਆਉਂਦਾ। ਤੇ ਹਾਲਾਂਕਿ ਇਹਦੇ ਬਾਰੇ ਬਹੁਤ ਜ਼ਿਆਦਾ ਪੁਖਤਗੀ ਦੇ ਨਾਲ ਨਹੀਂ ਕਿਹਾ ਜਾ ਸਕਦਾ, ਮੋਸਟਲੀ ਮੀਡੀਆ ਦੇ ਵਿੱਚ ਇਸੇ ਤਰੀਕੇ ਨਾਲ ਗੱਲ ਆ ਰਹੀ ਆ ਕਿ ਅੱਜ ਡਿਸੀਜਨ ਆ ਜਾਣਾ, ਪਰ ਕਿਉਂਕਿ ਅੱਜ ਬਹੁਤ ਸਾਰੇ ਲੋਕਾਂ ਨੂੰ ਉੱਥੇ ਸੱਦਿਆ ਗਿਆ, ਸਾਰਿਆਂ ਨਾਲ ਵਿਚਾਰ ਚਰਚਾ ਕੀਤੀ ਜਾਣੀ ਆ, ਸੋ ਮੋਸਟ ਪ੍ਰੋਬਬਲੀ ਡਿਸੀਜਨ ਆ ਵੀ ਸਕਦਾ। ਤੇ ਬਾਕੀ ਜਿਹੜੇ ਸਾਬਕਾ ਜਥੇਦਾਰ ਸਾਹਿਬ ਨੇ, ਉਹਨਾਂ ਨੇ ਆਪਣਾ ਜਿਹੜਾ ਸਪਸ਼ਟੀਕਰਨ ਆਲਰੇਡੀ ਜਿਹੜਾ ਭੇਜ ਦਿੱਤਾ ਹੈ ਅਕਾਲ ਤਖਤ ਸਾਹਿਬ ਨੂੰ। ਸੋ ਇਹ ਸਾਰੀਆਂ ਗੱਲਾਂ ਇੱਥੇ ਤੱਕ ਸਥਿਤੀਆਂ ਪਹੁੰਚੀਆਂ ਕਿੱਦਾਂ ਤੇ ਹੁਣ ਸਥਿਤੀ ਕਿੱਧਰ ਨੂੰ ਜਾ ਸਕਦੀ ਆ, ਮੁਸਤਕਬਲ ਕਿੱਦਾਂ ਦਾ ਰਹਿ ਸਕਦਾ ਅਕਾਲੀ ਦਲ ਦਾ, ਪੰਥਕ ਪੋਲਿਟਿਕਸ ਦਾ, ਸਿੱਖ ਹਲਕਿਆਂ ਦਾ, ਕਿਹੜੀਆਂ ਆਪਾਂ ਨੂੰ ਕਿਸ ਤਰੀਕੇ ਦੇ ਜਿਹੜਾ ਦੌਰ ਦੇ ਵਿੱਚੋਂ ਸਾਡੀ ਸਾਰੀ ਇਹ ਰਾਜਨੀਤੀ ਗੁਜ਼ਰ ਰਹੀ ਹੈ, ਸਾਰੇ ਵਿਸ਼ਿਆਂ ਤੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜਰੂਰ ਕਰ ਲਿਓ। ਆਪਣੀ ਕੋਸ਼ਿਸ਼ ਹੁੰਦੀ ਹਰ ਰੋਜ਼ ਤੁਹਾਡੇ ਨਾਲ ਜੁੜ ਕੇ ਪੰਥਕ ਮਸਲਿਆਂ ਤੇ ਤੇ ਪੋਲਿਟਿਕਸ ਦੇ ਉੱਤੇ ਸਾਂਝ ਪਾਈ ਜਾਵੇ। ਸੋ ਇਹ ਤੋਂ ਪਹਿਲਾਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੀ ਸਿਹਤ ਦੇ ਵਿੱਚ ਥੋੜ੍ਹੀ ਜਿਹੀ ਉਹਨਾਂ ਦਾ ਭਾਰ ਦੱਸਦੇ ਆ ਘੱਟ ਹੋਇਆ, ਪਰ ਉਹਨਾਂ ਨੇ ਮਰਨ ਵਰਤਨ ਆਪਣਾ ਜਾਰੀ ਰੱਖਿਆ ਹੋਇਆ। ਉੱਥੇ ਵੱਡੀ ਸਟੇਜ ਵੀ ਬਣਾਈ ਜਾ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ। ਸੋ ਪੰਜਾਬ ਗਵਰਨਮੈਂਟ ਦੇ ਲਈ ਤੇ ਕੇਂਦਰ ਸਰਕਾਰ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵਾਲਾ ਜਿਹੜਾ ਮਸਲਾ ਆ, ਉਹ ਕਾਫੀ ਸਿਰ ਦਾ ਦਰਦ ਬਣਨ ਵਾਲਾ, ਖਾਸ ਕਰਕੇ ਭਗਵੰਤ ਸਿੰਘ ਮਾਨ ਸਰਕਾਰ ਦੇ ਲਈ। ਕੇਂਦਰ ਸਰਕਾਰ ਦੇ ਨਾਲ ਤਾਂ ਸਿੰਘ ਫਸੇ ਹੋਏ ਨੇ ਕਿਸਾਨਾਂ ਦੇ, ਉਹ ਤਾਂ ਕੋਈ ਨਵੀਂ ਗੱਲ ਹੈ ਨਹੀਂ, ਪਰ ਇਹਨਾਂ ਦੇ ਲਈ, ਭਗਵੰਤ ਮਾਨ ਸਰਕਾਰ ਦੇ ਲਈ ਇਹ ਖਾਸੀ ਜਿਹੜੀ ਮੁਸ਼ਕਲ ਦੀ ਘੜੀ ਆ ਕਿ ਇਹਨੂੰ ਕਿੱਦਾਂ ਟੈਕਲ ਕਰਦੇ ਨੇ ਇਹ। ਪਹਿਲਾਂ ਤਾਂ ਹਜੇ ਤੱਕ ਕਿਸੇ ਨੂੰ ਸਮਝ ਨਹੀਂ ਆਈ ਕਿ ਇਹਨਾਂ ਨੂੰ ਪੁਲਿਸ ਨੇ ਚੱਕਿਆ ਕਿਉਂ ਸੀ ਤੇ ਮੁੜ ਕੇ ਪੁਲਿਸ ਨੇ ਛੱਡਿਆ ਕਿਉਂ ਹੈ। ਉਹੀ ਗੱਲ ਜਿਹੜੀ ਮੈਂ ਕਹੀ ਸੀ ਕਿ ਜਿਸ ਦਿਨ ਅਮਨ ਅਰੋੜਾ ਦੀ ਰੈਲੀ ਸੀ, ਉਸੇ ਦਿਨ ਇਹਨਾਂ ਨੂੰ ਚੱਕਿਆ ਗਿਆ, ਸਾਰਾ ਮੀਡੀਆ ਤਾਮ ਝਾਮ ਲੈ ਕੇ ਡੱਲੇਵਾਲ ਸਾਹਿਬ ਮਗਰ ਚਲੇ ਗਿਆ, ਅਮਨ ਅਰੋੜਾ ਸਾਹਿਬ ਵਿਚਾਰੇ ਇਕੱਲੇ ਇਕੱਲੇ ਤੁਰੇ ਫਿਰਦੇ ਰਹੇ। ਵੀ ਖਬਰੇ ਤਾਂ ਇਹੀ ਗੱਲ ਸੀ ਤੇ ਖਬਰੇ ਇਹੀ ਗੱਲ ਸੀ ਵੀ ਇਹ ਤਾਂ ਹੁਣ ਪਤਾ ਨਹੀਂ ਆਪਾਂ ਨੂੰ ਵੀ ਇਹ ਕਿਉਂ ਕੀਤਾ ਗਿਆ ਭਗਵੰਤ ਸਿੰਘ ਮਾਨ ਸਰਕਾਰ ਦੇ ਵੱਲੋਂ। ਸੋ ਪਰ ਇਹ ਜ਼ਰੂਰ ਹੈ ਕਿ ਡੱਲੇਵਾਲ ਸਾਹਿਬ ਦਾ ਮਸਲਾ ਇਹਨਾਂ ਦੇ ਲਈ ਸਿਰਦਰਦ ਬਣੇਗਾ ਜ਼ਰੂਰ। ਬਾਕੀ ਉਹਨਾਂ ਨੇ ਜਿਹੜਾ ਇਹ ਪ੍ਰੋਟੈਸਟ ਕਰ ਰਹੀਆਂ ਧਿਰਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜਾ 06 december ਨੂੰ ਕੂਚ ਵੀ ਕਰਾਂਗੇ, ਦਿੱਲੀ ਨੂੰ ਵੀ ਜਾਣਾ ਅਸੀਂ। ਤੇ ਜੇਕਰ ਆਪਾਂ ਆਈਏ ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਇਹ ਮਸਲਾ ਆ ਇਹਦੇ ਉੱਤੇ, ਹੁਣ ਜਿਵੇਂ ਮੋਟਾ-ਮੋਟਾ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੇ ਇਲਜ਼ਾਮ, ਬਹੁਤ ਸਾਰੀਆਂ ਗੱਲਾਂ ਲਗਾਤਾਰ ਸੋਸ਼ਲ ਮੀਡੀਆ ਦੇ ਵਿੱਚ 2007 ਤੋਂ 17 ਤੱਕ ਇਹਨਾਂ ਦਾ ਰਾਜ ਰਿਹਾ। ਮੈਂ ਬਹੁਤ ਵਾਰ ਕਹਿੰਦਾ ਹੁੰਦਾ ਇਹਨਾਂ ਨੂੰ ਖਾਸੀ ਇਸ ਗੱਲ ਦੀ ਦਿੱਕਤ ਵੀ ਆਈ ਹੈ ਕਿ ਜਦੋਂ ਅਕਾਲੀ ਦਲ ਪਹਿਲਾਂ 5 ਸਾਲ ਰਾਜ ਕਰਦਾ ਰਿਹਾ, 12 ਦੇ ਵਿੱਚ ਇਹਨਾਂ ਦੀ ਫੇਰ ਸਰਕਾਰ ਬਣ ਗਈ। ਉਹੀ ਟਾਈਮ ਹੈ ਜਦੋਂ ਇੰਟਰਨੈਟ ਤੇ ਸੋਸ਼ਲ ਮੀਡੀਆ ਦਾ ਜਿਹੜਾ ਇਹਨਾਂ ਦੀ ਸ਼ੁਰੂਆਤ ਹੁੰਦੀ ਆ ਤੇ ਤਨਕੀਦ ਦਾ ਮਹਿਬਰ ਜਿਹੜਾ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਹ ਨਹੀਂ ਕੀਤਾ ਜਾਂ ਜੋ ਵੀ ਇਹਨਾਂ ਦੀਆਂ ਜਿਹੜੀਆਂ ਖਾਮੀਆਂ ਸੀ, ਕਮੀਆਂ ਸੀ, ਪੇਸ਼ੀਆਂ ਸੀ, ਬਹੁਤ ਜ਼ਿਆਦਾ ਇਹਨਾਂ ਤੇ ਤਨਕੀਦ ਹੋਈ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤੇ ਬਾਦਲ ਪਰਿਵਾਰ ਦੇ ਉੱਤੇ। ਫਿਰ ਉਹਦੇ ਵਿੱਚ ਹੁੰਦਾ ਕੀ ਆ ਕਿ ਬੇਅਦਬੀ ਹੁੰਦੀ ਆ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਉਸ ਤੋਂ ਪਹਿਲਾਂ ਗੁਰਮੀਤ ਰਾਮ ਰਹੀਮ ਨੂੰ ਜਿਹੜਾ ਮੁਆਫੀ ਦੇਣ ਵਾਲਾ ਵੀ ਵਿੱਚੇ ਚੀਜ਼ ਆ ਜਾਂਦੀ ਆ, ਵਿੱਚੇ ਮੁਆਫੀ ਦੇ ਇਸ਼ਤਿਹਾਰ ਦੇਣ ਵਾਲੀ ਗੱਲ ਆ ਜਾਂਦੀ ਆ। ਫਿਰ ਬੇਅਦਬੀ ਪਹਿਲਾਂ ਤਾਂ ਜਿਹੜਾ ਉਹਨਾਂ ਦੇ ਵੱਲੋਂ ਪੋਸਟਰ ਲਗਾਏ ਜਾਂਦੇ ਨੇ ਜਿਹੜਾ ਬੇਅਦਬੀ ਕਰਨ ਵਾਲਿਆਂ ਦੇ ਵੱਲੋਂ, ਤੋਂ ਉਹ ਪੋਸਟਰ ਲਗਾ ਕੇ ਉਦੋਂ ਇਹਨਾਂ ਦੀ ਸਰਕਾਰ ਦੀ ਜਿਹੜੀ ਨਾਕਾਮਯਾਬੀ ਇਹ ਸੀ ਕਿ ਉਹਨਾਂ ਨੂੰ ਫੜਿਆ ਨਹੀਂ ਜਾ ਸਕਿਆ। ਬੀਜੇਪੀ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ ਦੇ ਵਿੱਚ ਤੇ ਹੁਣ ਲੋਕੀ ਕਹਿੰਦੇ ਕਿ ਭਾਈ ਉਦੋਂ ਰਾਮ ਰਹੀਮ ਦੀ ਜਿਹੜੀ ਫਿਲਮ ਲੱਗਣੀ ਸੀ ਉਹਦੇ ਪੋਸਟਰਾਂ ਦੀ ਤਾਂ ਪੁਲਿਸ ਰਾਖੀ ਲਾ ਕੇ ਤੁਸੀਂ ਕਰਦੇ ਸੀ, ਤੇ ਜਦ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆ ਬੀੜ ਚੋਰੀ ਹੁੰਦੀ ਆ ਉਹਦੇ ਬਾਬਤ ਪੋਸਟਰ ਲਿਖ ਕੇ ਲਾਏ ਜਾਂਦੇ ਨੇ ਕਿ ਤੁਹਾਡਾ ਗੁਰੂ ਸਾਡੇ ਕੋਲ ਆ, ਜੇ ਤੁਸੀਂ ਛੁਡਾ ਸਕਦੇ ਤਾਂ ਛੁਡਾ ਲਓ। ਕੁਛ ਨਹੀਂ ਪ੍ਰਸ਼ਾਸਨ ਨੇ ਕੀਤਾ। ਉਸ ਤੋਂ ਬਾਅਦ ਬੇਅਦਬੀ ਹੋ ਜਾਂਦੀ ਆ, ਫਿਰ ਬੇਅਦਬੀ ਦਾ ਪ੍ਰੋਟੈਸਟ ਕਰਨ ਵਾਲਿਆਂ ਦੇ ਉੱਤੇ ਜਿਹੜਾ ਗੋਲੀਆਂ ਚਲਾਈਆਂ ਜਾਂਦੀਆਂ, ਉਹ ਸਾਰਾ ਜਿਹੜਾ ਸਾਰਾ ਮਲਬਾ ਕਹਿ ਲਓ ਉਹ ਇਹਨਾਂ ਦੇ ਉੱਤੇ ਆਉਂਦਾ। ਸੋ ਇਸੇ ਹੀ ਗੱਲਾਂ ਨੂੰ ਲੈ ਕੇ ਜਿਹੜੇ ਇਹ ਅਕਾਲੀ ਦਲ ਜਦੋਂ ਲੋਕ ਸਭਾ ਦੀਆਂ ਹੁਣੇ ਚੋਣਾਂ ਹੋਈਆਂ ਆਪਣੇ, ਤੇ ਲੋਕ ਸਭਾ ਚੋਣਾਂ ਤੋਂ ਬਾਅਦ ਤੁਸੀਂ ਜਿਵੇਂ ਜਾਣਦੇ ਹੋ ਕਿ ਜਿਹੜਾ ਇਹ ਸੁਧਾਰ ਲਹਿਰ ਵਾਲੇ ਨੇ, ਵਡਾਲਾ ਸਾਹਿਬ ਹੈ, ਚੰਦੂ ਮਾਜਰਾ ਸਾਹਿਬ, bibi jagir kaur, ਮਲੂਕਾ ਸਾਹਿਬ, ਇਹ ਜਿੰਨੇ ਵੀ ਵੱਡੇ ਲੀਡਰ ਨੇ ਅਕਾਲੀ ਦਲ ਦੇ, ਇਹਨਾਂ ਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਤੇ ਤਨਕੀਦ ਕੀਤੀ ਕਿ ਭਾਈ ਹੁਣ ਤੁਸੀਂ ਲਾਂਭੇ ਹੋਵੋ, ਹੁਣ ਲਗਾਤਾਰ ਬਹੁਤ ਸਾਰੀਆਂ ਚੋਣਾਂ ਆਪਾਂ ਹਾਰ ਚੁੱਕੇ ਹਾਂ, ਲੋਕੀ ਸਾਨੂੰ ਪ੍ਰਵਾਨ ਨਹੀਂ ਕਰ ਰਹੇ, ਸਾਨੂੰ ਨਵੀਂ ਲੀਡਰਸ਼ਿਪ ਦੀ ਜ਼ਰੂਰਤ ਆ। ਆਬਵੀਅਸਲੀ ਸੁਖਬੀਰ ਸਿੰਘ ਬਾਦਲ ਨੇ ਇੱਦਾਂ ਨਹੀਂ ਸੀ ਕਰਨਾ ਤੇ ਇਹ ਸਾਰੀਆਂ ਜਿਹੜੀ ਜਿੰਨੀਆਂ ਵੀ ਵੱਡੀਆਂ ਸ਼ਖਸੀਅਤਾਂ ਸੀਗੀਆਂ ਇਹ ਸਾਈਡ ਤੇ ਹੋ ਜਾਂਦੀਆਂ, ਸੁਖਬੀਰ ਸਿੰਘ ਬਾਦਲ ਤੋਂ ਸਾਈਡ ਤੇ ਹੋ ਜਾਂਦੀਆਂ। ਉਸ ਤੋਂ ਬਾਅਦ ਜਿਹੜਾ ਇਹ ਫਿਰ ਜਾਂਦੇ ਨੇ ਅਕਾਲ ਤੱਖਤ ਸਾਹਿਬ ਤੇ, ਉੱਥੇ ਜਾ ਕੇ ਇਹ ਬੇਨਤੀ ਕਰਦੇ ਨੇ, ਇਹ ਜਿੰਨੇ ਵੀ ਸੁਧਾਰ ਲਹਿਰ ਵਾਲੇ ਆਗੂ ਨੇ ਜਾਂ ਬਾਗੀ ਅਕਾਲੀ ਨੇ, ਇਹ ਕਹਿੰਦੇ ਨੇ ਕਿ ਜੀ ਸਾਡੇ ਤੋਂ ਵੀ ਗਲਤੀਆਂ ਹੋਈਆਂ ਕਿਉਂਕਿ ਅਸੀਂ ਇਸ ਸਰਕਾਰ ਦਾ ਹਿੱਸਾ ਸੀਗੇ ਤੇ ਅਸੀਂ ਆਪਣੀ ਇਹ ਗਲਤੀ ਕਬੂਲਦੇ ਹਾਂ ਕਿ ਅਸੀਂ ਇਹ ਇਸ ਟਾਈਮ ਇੱਕ ਵੀ ਅਸੀਂ ਬੋਲੇ ਨਹੀਂ, ਇਹ ਸਾਡੀ ਗਲਤੀ ਆ ਵੀ ਅਸੀਂ ਜਿਹੜੀ ਆ ਵੀ ਇਹਦੇ ਤੇ ਚੁੱਪ ਕੀਤੇ ਰਹੇ। ਈਵਨ ਦੋ ਕਿ ਮੇਰੇ ਹਿਸਾਬ ਨਾਲ ਸਿਰਫ ਚੁੱਪ ਨਹੀਂ, ਇਹ ਬਹੁਤ ਵਾਰ ਇਹਨਾਂ ਚੀਜ਼ਾਂ ਨੂੰ ਡਿਫੈਂਡ ਵੀ ਕਰਦੇ ਰਹੇ ਨੇ। ਸੋ ਡੈਫੀਨਿਟਲੀ ਗਲਤੀ ਤਾਂ ਕਿਤੇ ਨਾ ਕਿਤੇ ਇਹਨਾਂ ਦੀ ਵੀ ਹੈਗੀ ਹੈ। ਇਹੀ ਗੱਲ ਜਿਹੜੀ ਆ ਬਹੁਤ ਸਾਰੇ ਜਿਹੜੇ ਅਕਾਲੀ ਦਲ ਬਾਦਲ ਧੜੇ ਦੇ ਆਗੂ ਨੇ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਭਾਈ ਇਹਨਾਂ ਨੇ ਵੀ ਜਿਹੜਾ ਸਰਕਾਰ ਦੀਆਂ ਮਲਾਈਆਂ ਖਾਧੀਆਂ, ਇਹਨਾਂ ਨੇ ਵੀ ਸਾਰਾ ਜਿਹੜਾ ਆਨੰਦ ਮਾਣਿਆ ਸਰਕਾਰ ਦੇ ਵਿੱਚ ਰਹਿ ਕੇ, ਤੇ ਹੁਣ ਇਹ ਸਾਡੇ ਖਿਲਾਫ ਜਿਹੜਾ ਲਹਿਰ ਖੜੀ ਕਰਨ ਆ ਗਏ ਨੇ ਤੇ ਸਾਡੇ ਖਿਲਾਫ ਸਵਾਲ ਉਠਾਉਂਦੇ ਨੇ। ਸੋ ਐਨੀਵੇ ਇਹਦੇ ਚੱਲਦਿਆਂ ਅਕਾਲ ਤੱਖਤ ਸਾਹਿਬ ਦੇ ਵੱਲੋਂ 2007 ਤੋਂ ਲੈ ਕੇ 17 ਤੱਕ ਜਿੰਨੇ ਵੀ ਵਜ਼ੀਰ ਰਹੇ ਨੇ ਸਾਰਿਆਂ ਨੂੰ ਤਲਬ ਵੀ ਕੀਤਾ ਗਿਆ, ਜਿੰਨੇ ਵੀ ਸਿੱਖ ਵਜ਼ੀਰ ਸੀਗੇ ਇਸ ਕੈਬਨਿਟ ਦੇ, ਕਿ ਤੁਸੀਂ ਆ ਕੇ ਸਪਸ਼ਟੀਕਰਨ ਦਿਓ ਇਹਨਾਂ 10 ਸਾਲਾਂ ਦੇ ਵਿੱਚ ਜੋ ਜੋ ਕੁਝ ਵੀ ਹੋਇਆ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਵੀ, ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਵੀ ਤੇ ਉਹਨਾਂ ਨੂੰ ਸਾਰਿਆਂ ਨੂੰ ਵੀ ਤਲਬ ਕੀਤਾ ਗਿਆ। ਜਿਹੜੇ ਸਾਬਕਾ ਜਥੇਦਾਰ ਸਾਹਿਬ ਸੀਗੇ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ, ਜਿਹੜਾ ਕਿ ਉਹਨਾਂ ਨੇ ਦੇ ਦਿੱਤਾ ਆ, ਤੇ ਵੀ ਇਹ 7 ਤੋਂ ਲੈ ਕੇ 17 ਤੱਕ ਦੇ ਸਮੇਂ ਦੇ ਲਈ। ਤੇ ਇਹਨਾਂ ਨੇ ਜਿਹੜਾ ਸੁਧਾਰ ਲਹਿਰ ਵਾਲੇ ਆ ਇਹਨਾਂ ਨੇ ਜੀ ਉੱਥੇ ਜਾ ਕੇ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਸ਼ਿਕਾਇਤ ਕੀਤੀ ਕਿ ਅਸੀਂ ਵੀ ਗਲਤ ਸੀਗੇ, ਸਾਡੀ ਗਲਤੀ ਸੀ ਕਿ ਅਸੀਂ ਬੋਲੇ ਨਹੀਂ, ਪਰ ਸਾਡਾ ਲੀਡਰ ਸੁਖਬੀਰ ਸਿੰਘ ਬਾਦਲ ਸੀਗਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੀ, ਵੀ ਉਹਦੇ ਤੇ ਜਿਹੜੀ ਆ ਉਹਨੂੰ ਪੁੱਛਿਆ ਜਾਣਾ ਚਾਹੀਦਾ ਜਾਂ ਜੋ ਵੀ ਉਹਦੇ ਤੋਂ ਕਾਰਵਾਈ ਹੋਣੀ ਚਾਹੀਦੀ ਆ ਕਿ ਕਿਹੜੀਆਂ ਗੱਲਾਂ ਦੇ ਲਈ ਇਜ਼ਹਾਰ ਆਲਮ ਨੂੰ, ਜਿਹਨੇ ਆਲਮ ਸੈਨਾ ਜਿਹਦੇ ਤੇ ਇਲਜ਼ਾਮ ਲੱਗਦਾ ਵੀ ਉਹਨੇ ਬੜਾਈ ਤੇ ਜਿਹੜਾ ਸਿੱਖ ਨੌਜਵਾਨਾਂ ਦਾ ਜਿਹੜਾ ਕਤਲ ਕੀਤਾ ਆਫਟਰ 84 ਦਾ ਜਿਹੜਾ ਸਾਰੇ ਪੀਰੀਅਡ ਸੀਗਾ, ਵੀ ਉਹਨੂੰ ਅਕਾਲੀ ਦਲ ਦੇ ਵਿੱਚ ਕਿਉਂ ਲੈ ਕੇ ਆਂਦਾ, ਜਿਹੜਾ ਸੈਣੀ ਡੀਜੀਪੀ ਨੂੰ, ਜਿਹੜੇ ਸੈਣੀ ਸੀਗੇ ਉਹਨਾਂ ਨੂੰ ਡੀਜੀਪੀ ਕਿਉਂ ਲਗਾਇਆ ਗਿਆ। ਦੋ ਗੱਲਾਂ ਤੇ ਅਸੀਂ, ਤੀਜੀ ਜਿਹੜੀਆਂ ਮੇਨ ਇੰਪੋਰਟੈਂਟ ਗੱਲ ਕਿ ਬੇਅਦਬੀ ਦੇ ਟਾਈਮ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਕੋਈ ਚੰਗੀ ਨਹੀਂ ਰਹੀ ਤੇ ਨਾਲ ਦੀ ਨਾਲ ਜਿਹੜਾ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ ਤੇ ਉਹਦੇ ਨਾਲ ਹੀ ਜਿਹੜਾ ਫਿਰ ਇਸ਼ਤਿਹਾਰ ਦਿੱਤੇ ਗਏ ਉਸ ਮੁਆਫੀ ਨੂੰ ਪ੍ਰਚਾਰਨ ਦੇ ਲਈ, ਤੇ ਇਹ ਜਿਵੇਂ ਆਪਾਂ ਜਾਣਦੇ ਹਾਂ ਕਿ ਬਾਅਦ ਵਿੱਚ ਉਹਨਾਂ ਨੂੰ ਵਾਪਸ ਲੈ ਲਿਆ ਗਿਆ ਸੀਗਾ, ਜਿਹੜੀ ਮੁਆਫੀ ਸੀ ਉਹਨੂੰ ਵਾਪਸ ਲੈ ਲਿਆ ਗਿਆ ਸੀਗਾ। ਸੋ ਇਹ ਜਿਹੜੀਆਂ ਮੇਨ ਗੱਲਾਂ ਕਹਿ ਲਓ ਕਿ ਸਾਰੀਆਂ ਜਿਹੜੀਆਂ ਇਹਦੇ ਵਿੱਚ ਆਈਆਂ, ਆਪਾਂ ਜਾਣਦੇ ਹਾਂ ਕਿ ਉਸ ਫਾਇਰਿੰਗ ਦੇ ਵਿੱਚ ਦੋ ਜਿਹੜੇ ਆ ਪ੍ਰਦਰਸ਼ਨਕਾਰੀ ਸਿੱਖ ਜਿਹੜੇ ਪ੍ਰੋਟੈਸਟਰ ਸੀਗੇ ਉਹ ਮਾਰੇ ਵੀ ਗਏ ਸੀਗੇ। ਕ੍ਰਿਸ਼ਨ ਭਗਵਾਨ ਸਿੰਘ ਜੀ ਸੀ ਇੱਕ ਹੋਰ ਜਿਹੜਾ ਸਿੱਖ ਉਹਦੇ ਵਿੱਚ ਮਾਰਿਆ ਗਿਆ, ਉਹਨਾਂ ਦੇ ਬੇਟੇ ਜਿਹੜੇ ਆ ਆਪਣੇ ਸੁਖਰਾਜ ਸਿੰਘ ਨਿਆਮੀ ਵਾਲਾ, ਜਿਨ੍ਹਾਂ ਨੇ ਮੋਰਚਾ ਵੀ ਲਾਇਆ ਤੇ ਹੁਣ ਚੋਣ ਵੀ ਲੜੀ ਸੀ ਗਿੱਦੜਬਾਹੇ ਦੀ ਉਹਨਾਂ ਨੇ। ਸੋ ਖੈਰ ਇਹ ਸਾਰੀਆਂ ਗੱਲਾਂ ਤਾਂ ਲੰਬੇ ਸਮੇਂ ਤੋਂ ਚੱਲਦੀਆਂ ਸੀਗੀਆਂ, ਪਰ ਇਹਨਾਂ ਨੂੰ ਕਹਿ ਲਓ ਕਿ ਔਨ ਰੈਕੋਰਡ ਲੈ ਆਂਦਾ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ, ਤੇ ਉਹਦੇ ਵਿੱਚ ਫਿਰ ਨਵਾਂ ਮੋੜ ਆਉਂਦਾ ਜਦੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਜਾਂਦਾ ਤੇ ਉਹ ਜਾ ਕੇ ਕਹਿੰਦੇ ਨੇ ਕਿ ਮੈਂ ਖਿਮਾ ਜਾਚਨਾ ਕਰਦੇ ਨੇ ਜਾਂ ਸਾਰਾ ਕਹਿੰਦੇ ਨੇ ਮੈਂ ਸਾਰਾ ਕੁਝ ਆਪਣੀ ਝੋਲੀ ਪਵਾਉਣਾ। ਤੇ ਇੱਕ ਤਰੀਕੇ ਨਾਲ ਜੇਕਰ ਮੈਂ ਅਦਾਲਤੀ ਭਾਸ਼ਾ ਦੇ ਵਿੱਚ ਮੈਂ ਇਹਨੂੰ ਕਹਾਂ ਤੇ ਇਹਨੂੰ ਐਡਮਿਟ ਕਰਨਾ ਕਹਿੰਦੇ ਆ ਕਿ ਹਾਂ ਵੀ ਜਿਹੜੇ ਇਲਜ਼ਾਮ ਮੇਰੇ ਤੇ ਲੱਗ ਰਹੇ ਨੇ ਮੈਂ ਉਹਨਾਂ ਨੂੰ ਕਬੂਲ ਕਰਦਾ। ਜੇਕਰ ਆਪਾਂ ਅਦਾਲਤ ਦੀ ਭਾਸ਼ਾ ਦੇ ਵਿੱਚ ਇਹਨੂੰ ਕਹੀਏ ਜਾਂ ਉਸ ਸਾਰੇ ਜਿਹੜਾ ਪ੍ਰੋਟੋਕਾਲ ਦੇ ਵਿੱਚ ਦੇਖੀਏ, ਕੋਰਟ ਦੇ ਵਿੱਚ ਜਾ ਕੇ ਤੁਹਾਡੇ ਤੇ ਕੋਈ ਇਲਜ਼ਾਮ ਹੋਵੇ, ਤੁਸੀਂ ਕਹੋਗੇ ਹਾਂ ਮੈਂ ਇਹਨਾਂ ਨੂੰ ਐਡਮਿਟ ਕਰਦਾ, that means ਕਿ ਤੁਸੀਂ ਮੰਨਦੇ ਹੋ ਕਿ ਤੁਹਾਡੇ ਤੋਂ ਗਲਤੀਆਂ ਹੋਈਆਂ ਜਾਂ ਗੁਨਾਹ ਹੋਈਆਂ, ਜੋ ਵੀ ਆਪਾਂ ਉਹਨਾਂ ਨੂੰ ਕਹਿ ਲਈਏ। ਸੋ ਖੈਰ ਉਸ ਤੋਂ ਬਾਅਦ ਇਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ, ਤੇ ਇਹਨਾਂ ਨੂੰ ਤਨਖਾਹ ਕੀ ਲੱਗਣੀ ਆ ਇਹਦਾ ਹਜੇ ਫੈਸਲਾ ਜਿਹੜਾ ਉਹ ਹੋਣਾ ਆ। ਸੋ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਹੁਣ ਬੀਤੇ ਲੰਘੇ ਰੋਜ਼ ਕੁਝ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ ਤੇ ਉੱਥੇ ਜਾ ਕੇ ਉਹ ਇਹ ਗੱਲ ਕਹਿੰਦੇ ਨੇ ਕਿ ਵੀ ਜਿਹੜੀ ਮੈਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ, ਮੈਨੂੰ ਤਨਖਾਹ ਜਿਹੜੀ ਆ ਉਹ ਜਲਦੀ ਲਗਾਈ ਜਾਵੇ। ਪਰ ਨਾਲ ਦੀ ਨਾਲ ਉਹ ਇੱਕ ਗੱਲ ਹੋਰ ਇਹਦੇ ਵਿੱਚ ਲੈ ਕੇ ਆਉਂਦੇ ਨੇ ਕਿ ਇਹ ਸਾਡੇ ਖਿਲਾਫ ਕੂੜ ਪ੍ਰਚਾਰ ਆ, ਜਿਹੜੇ ਲੋਕ ਸਾਡੇ ਨਾਲ ਬੈਠ ਕੇ ਸਰਕਾਰਾਂ ਦਾ ਆਨੰਦ ਮਾਣਦੇ ਰਹੇ ਵੀ ਉਹਨਾਂ ਨੇ ਖੁਦ ਸਰਕਾਰਾਂ ਦਾ ਆਨੰਦ ਮਾਣ ਲਿਆ, ਖੁਦ ਪੁਜੀਸ਼ਨਾਂ ਹੰਢਾ ਲਈਆਂ ਤੇ ਹੁਣ ਸਾਡੇ ਤੇ ਉਹ ਇਲਜ਼ਾਮ ਤਰਾਸ਼ੀਆਂ ਕਰਦੇ ਨੇ। ਇਹ ਕੂੜ ਪ੍ਰਚਾਰ ਹੈ ਸਾਡੇ ਤੇ ਜਿਹੜਾ ਖਿਲਾਫ, ਸਾਡੇ ਅਕਾਲੀ ਦਲ ਦੇ ਖਿਲਾਫ ਇੱਕ ਸਾਜ਼ਿਸ਼ ਆ। ਸੋ ਇਹਨੂੰ ਲੈ ਕੇ ਮੈਂ ਉਸ ਦਿਨ ਵੀ ਗੱਲ ਕਹੀ ਸੀਗੀ ਕਿ ਇਹ ਗੱਲ ਕੰਟਰਾਡਿਕਟ ਕਰਦੀ ਹੈ ਕਿ ਜਾਂ ਤਾਂ ਪਹਿਲਾਂ ਤੁਸੀਂ ਐਡਮਿਟ ਨਾ ਕਰਦੇ, ਜਦ ਤੁਸੀਂ ਇਸ ਗੱਲ ਨੂੰ ਐਡਮਿਟ ਕਰ ਲਿਆ ਕਿ ਹਾਂ ਸਾਡੀਆਂ ਗਲਤੀਆਂ ਕੁਤਾਹੀਆਂ ਸੀਗੀਆਂ, ਤੇ ਫਿਰ ਤੁਸੀਂ ਹੁਣ ਤੁਹਾਡਾ ਇਹ ਗੱਲ ਕਹਿਣ ਦਾ ਕੋਈ ਜਿਹੜਾ ਬਣਦਾ ਨਹੀਂ, ਕੋਈ ਤੁਕ ਨਹੀਂ ਬਣਦਾ। ਜੇਕਰ ਜਿਵੇਂ ਆਪਾਂ ਅਦਾਲਤ ਦੇ ਹਿਸਾਬ ਨਾਲ ਪਹਿਲਾਂ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਅਦਾਲਤ ਦੇ ਵਿੱਚ ਜਾ ਕੇ ਕਹਿੰਦੇ ਕਿ ਹਾਂ ਜੀ ਮੈਂ ਐਡਮਿਟ ਕਰਦਾ ਇਹ ਸਾਰਾ ਕੁਝ ਮੇਰੇ ਤੋਂ ਹੋਇਆ, ਤੇ ਬਾਅਦ ਵਿੱਚ ਕਹਿੰਦੇ ਆ ਮੇਰੇ ਖਿਲਾਫ ਤਾਂ ਸਾਜ਼ਿਸ਼ ਆ। ਹੁਣ ਦੋਨਾਂ ਚੋਂ ਇੱਕੋ ਗੱਲ ਸੱਚ ਹੋ ਸਕਦੀ ਹੈ, ਜਾਂ ਤਾਂ ਤੁਹਾਡੇ ਖਿਲਾਫ ਸਾਜ਼ਿਸ਼ ਹੋ ਸਕਦੀ ਹੈ ਜਾਂ ਤੁਸੀਂ ਜਿਹੜਾ ਤੁਸੀਂ ਇਹਨੂੰ ਐਡਮਿਟ ਕਰ ਸਕਦੇ ਹੋ। ਹੁਣ ਸਾਜ਼ਿਸ਼ ਵੀ ਗੱਲ ਬਾਰ-ਬਾਰ ਆਉਂਦੀ ਆ ਵੀ ਦੇਖੋ ਕੀ ਸਾਜ਼ਿਸ਼ ਸੀ। ਚਲੋ ਇੱਕ ਗੱਲ ਤਾਂ ਹੋ ਸਕਦੀ, ਉਹ ਕਹਿ ਸਕਦੇ ਨੇ ਕਿ ਬੇਅਦਬੀ ਤਾਂ ਸਾਰੇ ਕਹਿੰਦੇ ਨੇ ਕਿ ਬੇਅਦਬੀ, ਆਬਵੀਅਸਲੀ ਕੋਈ ਅਕਾਲੀ ਦਲ ਤੇ ਇਹਦਾ ਦੋਸ਼ ਨਹੀਂ ਲਾਉਂਦਾ ਕਿ ਇਹਨਾਂ ਨੇ ਬੇਅਦਬੀ ਕਰਵਾਈ ਆ। ਉਹ ਇਹ ਕਹਿੰਦੇ ਨੇ ਕਿ ਤੁਸੀਂ ਇਹਦੇ ਲਈ ਵਧੀਆ ਕੰਮ ਕਰ ਸਕਦੇ ਸੀ ਇਹਨੂੰ ਰੋਕਣ ਦੇ ਲਈ ਵੀ, ਤੇ ਬਾਅਦ ਵਿੱਚ ਬੇਅਦਬੀ ਹੋਣ ਤੋਂ ਬਾਅਦ ਵੀ ਇਹਨੂੰ ਵਧੀਆ ਤਰੀਕੇ ਨਾਲ ਹੈਂਡਲ ਕਰ ਸਕਦੇ ਸੀਗੇ। ਤੇ ਪਰ ਇਹਦੇ ਤੇ ਤਾਂ ਚਲੋ ਤੁਸੀਂ ਆਰਗੂਮੈਂਟ ਦੇ ਸਕਦੇ ਹੋ, ਪਰ ਹੁਣ ਇਹ ਚਲੋ ਇਹਨਾਂ ਗੱਲਾਂ ਤੇ ਆਰਗੂਮੈਂਟ ਤਾਂ ਪੇਸ਼ ਕੀਤੇ ਜਾ ਸਕਦੇ ਆ ਕਿ ਇਜ਼ਹਾਰ ਆਲਮ ਨੂੰ ਜਿਹੜਾ ਅਕਾਲੀ ਦਲ ਦੇ ਵਿੱਚ ਕਿਉਂ ਲੈ ਕੇ ਆਂਦਾ, ਸੈਣੀ ਨੂੰ ਡੀਜੀਪੀ ਕਿਉਂ ਲਾਇਆ ਗਿਆ। ਡੈਫੀਨਿਟਲੀ ਤੁਸੀਂ ਆਪਣਾ ਪੱਖ ਪੇਸ਼ ਕਰ ਸਕਦੇ ਹੋ ਕਿ ਆਹ ਆਹ ਵਜ੍ਹਾ ਸੀਗੀ। ਜਿੱਦਾਂ ਕਈ ਜਿਹੜੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਸਾਥੀ ਨੇ, ਉਹ ਇਹ ਗੱਲ ਲੈ ਕੇ ਵੀ ਆਉਂਦੇ ਨੇ ਕਿ ਜੀ ਸਾਡੇ ਤੇ ਪ੍ਰੈਸ਼ਰ ਸੀ, ਬੀਜੇਪੀ ਵਾਲੇ ਕਹਿੰਦੇ ਸੀ ਕਿ ਸੈਣੀ ਨੂੰ ਡੀਜੀਪੀ ਲਾਉਣ ਦੇ ਲਈ ਇਜ਼ਹਾਰ ਆਲਮ ਨੂੰ ਜਿਹੜਾ ਅਕਾਲੀ ਦਲ ਦੇ ਵਿੱਚ ਲੈ ਕੇ ਆਂਦਾ ਸੁਖਦੇਵ ਸਿੰਘ ਢੀਂਡਸਾ ਨੇ, ਜਿਹੜੇ ਕਿ ਹੁਣ ਸੁਧਾਰ ਲਹਿਰ ਵਾਲੇ ਨੇ, ਵੀ ਇਹਨਾਂ ਦੇ ਚੱਲਦੇ ਆ। ਜਿਵੇਂ ਮੈਂ ਕਿਹਾ ਕਿ ਇਹਨਾਂ ਦੇ ਖਿਲਾਫ ਤੁਸੀਂ ਆਰਗੂਮੈਂਟ ਤਾਂ ਦੇ ਸਕਦੇ ਹੋ, ਪਰ ਇਹ ਕੋਈ ਕੂੜ ਪ੍ਰਚਾਰ ਨਹੀਂ ਹੈਗਾ, ਇਹ ਕੋਈ ਝੂਠੀ ਗੱਲ ਨਹੀਂ, ਕਿਉਂਕਿ ਇਹ ਤਾਂ ਸੱਚ ਆ ਤੇ ਬੜਾ ਫੈਕਚੁਅਲ ਗੱਲਾਂ ਨੇ। ਸਾਰਿਆਂ ਨੂੰ ਪਤਾ ਕਿ ਬੇਅਦਬੀ ਵੀ ਹੋਈ ਆ, ਗੁਰਮੀਤ ਰਾਮ ਰਹੀਮ ਨੂੰ ਮੁਆਫੀ ਵੀ ਦਿੱਤੀ ਗਈ ਆ। ਹੁਣ ਮੁਆਫੀ ਦੇ ਟਾਈਮ ਤੇ ਤੁਹਾਨੂੰ ਪਤਾ ਜੋ ਕੁਝ ਵੀ ਹੋਇਆ, ਖਾਸ ਕਰਕੇ ਉਹ ਜਿਹੜੀ ਕਲੇਰ ਵਾਲੀ ਵੀਡੀਓ ਮੈਂ ਤੁਹਾਡੇ ਨਾਲ ਜਿਹੜੀ ਉਹਦੇ ਬਾਬਤ ਆਪਾਂ ਗੱਲ ਕਰ ਚੁੱਕੇ ਹਾਂ ਪ੍ਰੋਪਰ, ਕਿ ਉਹਦੇ ਵਿੱਚ ਜਿਹੜਾ ਇਹ ਕਲੇਰ ਸੀਗਾ, ਇਹਨੇ ਕਿਹੜੀਆਂ ਕਿਹੜੀਆਂ ਉਹਦੇ ਵਿੱਚ ਇਹਨੇ ਗੱਲਾਂ ਕੀਤੀਆਂ ਕਿ ਜੀ ਸੁਖਬੀਰ ਸਿੰਘ ਬਾਦਲ ਨੇ ਕੀ ਕੀ ਕਿਹਾ, ਕਿ ਕਿੱਦਾਂ ਉਹਨੇ ਕਿਹਾ ਕਿ ਮੈਂ ਤੁਹਾਡਾ ਬਾਬਾ ਉਹ ਆ, ਇੱਧਰਲਾ ਬਾਬਾ ਮੈਂ ਆ, ਮੈਂ ਆਪ ਹੀ ਹੈਂਡਲ ਕਰ ਲੂੰ। ਫਿਰ ਉਹ ਇਹ ਗੱਲ ਕਹਿੰਦਾ ਕਿ ਬਾਬੇ ਨੇ ਤਾਂ ਮਾਫੀ ਕਦੇ ਮੰਗੀ ਨਹੀਂ ਸੀ, ਇਹਨਾਂ ਨੇ ਖੁਦ ਉਹਨੂੰ ਜਿਹੜਾ ਫੌਜ ਕੀਤਾ ਜਾਂ ਕਹਿ ਲਓ ਕਿ ਉਹਦੇ ਵਿੱਚ ਗਲਤ ਜਿਹੜਾ ਸ਼ਬਦ ਜੋੜੇ ਨੇ, ਤੇ ਉਹ ਚਿੱਠੀ ਜਿਹੜੀ ਮੁਆਫੀ ਵਾਲੀ, ਈਵਨ ਦੋ ਬਾਬਾ ਤਾਂ ਇਸ ਗੱਲ ਤੇ ਵੀ ਨਾਰਾਜ਼ ਸੀ ਕਿ ਤੁਸੀਂ ਮੇਰੇ ਨਾਂ ਤੇ ਮੁਆਫੀ ਕਿਉਂ ਮੰਗੀ ਆ। ਸੋ ਖੈਰ ਉਹ ਮੁਆਫੀ ਵੀ ਬਾਅਦ ਵਿੱਚ ਵਾਪਸ ਹੋ ਗਈ ਤੇ ਉਹ ਚਲੋ ਗੁਰਮੀਤ ਰਾਮ ਰਹੀਮ ਤਾਂ ਹੁਣ ਜੇਲ੍ਹ ਦੇ ਵਿੱਚ ਆ, ਪਰ ਇਹਨਾਂ ਨੂੰ ਖਾਸਾ ਜਿਹੜਾ ਪੰਗਾ ਪੈ ਗਿਆ। ਫਿਰ ਉਹਦੇ ਵਿੱਚ ਉਹਨੇ ਕਲੇਰ ਨੇ ਜਿਹੜਾ ਰਤੇਸ਼ ਲੱਕੀ ਉਹਨਾਂ ਦੇ ਨਾਲ ਆਪਣੀ ਇੰਟਰਵਿਊ ਉਹਦੇ ਵਿੱਚ ਉਹਨੇ ਇਹ ਵੀ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਉਹਨੂੰ ਮਿਲਦੇ ਰਹੇ। ਹੁਣ ਇਹਨਾਂ ਸਾਰੇ ਇਲਜ਼ਾਮਾਂ ਨੂੰ ਜਿਹੜਾ ਨਕਾਰਦੇ ਨੇ ਸੁਖਬੀਰ ਸਿੰਘ ਬਾਦਲ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਕੀ ਆ, ਲੋਕੀ ਵੀ ਇਹਨਾਂ ਦੇ ਖਿਲਾਫ ਕਹਿ ਲਓ ਕਿ ਕਿਤੇ ਨਾ ਕਿਤੇ ਇੱਕ ਦਿਲ ਦੇ ਵਿੱਚ ਗੱਲ ਘਰ ਕਰ ਚੁੱਕੀ ਆ। ਤੇ ਜਿਹੜੇ ਇਹ ਸੁਧਾਰ ਲਹਿਰ ਵਾਲੇ ਆ, ਇਹ ਵੀ ਹੁਣ ਲਗਾਤਾਰ ਇਹਨਾਂ ਵਿਸ਼ਿਆਂ ਤੇ ਬੋਲਦੇ ਰਹੇ ਨੇ। ਤੇ ਇਹ ਇਸ ਸਮੇਂ ਸਾਰੀ ਸਥਿਤੀ ਖੜੀ ਆ। ਹੁਣ ਇੱਥੇ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਵੀ ਇਹ ਤਿੰਨ ਚਾਰ ਇਹਨਾਂ ਤੇ ਇਲਜ਼ਾਮ ਨੇ, ਇਹਨਾਂ ਦੇ ਲਈ ਖੁਦ ਤਨਖਾਹੀਆ ਇਹਨਾਂ ਨੂੰ ਕਰਾਰ ਦਿੱਤਾ ਜਾ ਚੁੱਕਾ ਸੁਖਬੀਰ ਸਿੰਘ ਬਾਦਲ ਨੂੰ, ਤੇ ਖੁਦ ਇਹ ਮੰਨ ਵੀ ਚੁੱਕੇ ਨੇ। ਫੈਸਲਾ ਆ ਸਕਦਾ ਜੇ ਇਹ ਪਹਿਲਾਂ ਸਾਰੀ ਸਲਾਹ ਤੋਂ ਬਾਅਦ ਵੀ ਕਿਹਦੀ ਕਿੰਨੀ ਕੁ ਗਲਤੀ ਸੀਗੀ, ਜੇ ਅੱਜ ਹੀ ਇਹਦਾ ਡਿਸੀਜਨ ਆਉਂਦਾ ਅਕਾਲ ਤੱਖਤ ਸਾਹਿਬ ਦੇ ਵੱਲੋਂ, ਤੇ ਕਿਹੜੀਆਂ ਚੀਜ਼ਾਂ ਤੇ ਜਿਹੜਾ ਡਿਸੀਜਨ ਆ ਸਕਦਾ। ਉਹ ਇੱਕ ਤਾਂ ਇਹ ਆ ਕਿ ਜਿਹੜਾ ਵੀ ਕੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਹੜੀ ਲੱਗਦੀ ਆ। ਇਹ 4-5 ਪੁਆਇੰਟ ਨੇ ਇਹਦੇ ਵਿੱਚ। ਇੱਕ ਤਾਂ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਹੜੀ ਲੱਗਦੀ ਆ, ਧਾਰਮਿਕ ਜਾਂ ਸਿਆਸੀ।
ਹੁਣ ਇਹ ਬਹੁਤ ਵੱਡੀ ਗੱਲ ਹੈ। ਤੇ ਇਹ ਤੁਸੀਂ ਦੇਖੋ, ਇਹ 'ਚ ਮੈਂ ਆਪਣਾ ਜੇਕਰ ਓਪੀਨੀਅਨ ਦੇਵਾਂ ਤਾਂ ਇਹ ਜਿਹੜਾ ਮੇਰਾ ਇਕੱਲੇ ਦਾ ਨਹੀਂ, ਬਹੁਤ ਸਾਰੇ ਲੋਕਾਂ ਦਾ ਵੀ ਇਹ ਓਪੀਨੀਅਨ ਹੈ ਕਿ ਜੇਕਰ ਇਹਨਾਂ ਨੂੰ ਸਜ਼ਾ, ਇਹ ਹੁਣ ਲੋਕੀ ਇਹ 'ਤੇ ਕਿੱਦਾਂ ਰਿਐਕਟ ਕਰਨਗੇ। ਚਲੋ ਆਪਾਂ ਇਹਦੇ 'ਤੇ ਨਹੀਂ ਗੱਲ ਕਰਦੇ ਕਿਉਂਕਿ ਮੈਂ ਨਹੀਂ ਕਹਿਣਾ ਚਾਹੁੰਦਾ, ਜੋ ਵੀ ਸਿੰਘ ਸਾਹਿਬ ਸਜ਼ਾ ਇਹਨਾਂ ਨੂੰ ਦੇਣਗੇ ਬਾਅਦ ਵਿੱਚ ਆਪਾਂ ਉਹਦੇ 'ਤੇ ਗੱਲ ਕਰਾਂਗੇ, ਪਰ ਡੈਫੀਨਿਟਲੀ ਲੋਕਾਂ ਦੇ ਆਪੋ ਆਪਣੇ ਜਜ਼ਬਾਤ ਹੈ ਇਹਦੇ ਦੇ ਕਿ ਇਹਨਾਂ ਨੂੰ ਕਿਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ। ਇਹਨਾਂ ਦੇ ਪੱਖ ਦੇ ਵਿੱਚ ਵੀ ਲੋਕ ਨੇ ਤੇ ਵਿਰੋਧ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਸੁਖਬੀਰ ਸਿੰਘ ਬਾਦਲ ਨੂੰ ਤਾਂ ਕੋਈ ਨਾ ਕੋਈ ਜਿਹੜੀ ਆ ਤਨਖਾਹ ਲੱਗਣੀ ਹੋਏ ਤਾਂ ਤਕਰੀਬਨ ਤੈਅ ਹੈ, ਉਹ ਧਾਰਮਿਕ ਹੈ ਜਾਂ ਸਿਆਸੀ ਹੈ ਉਹ ਬਾਅਦ ਦੀ ਗੱਲ ਹੈ। ਤੇ ਕੱਲ੍ਹ ਨੂੰ ਇਹ ਗੱਲ ਵੀ ਅੱਜ ਜਿਹੜੀ ਆ ਤੈਅ ਹੋ ਜਾਣੀ ਆ ਕਿ ਜਿਹੜੇ ਅਕਾਲ ਤੱਖਤ ਸਾਹਿਬ ਦੇ ਵੱਲੋਂ ਕੀ ਜਿਹੜੇ ਇਸ ਸਮੇਂ ਦਰਮਿਆਨ ਬਾਕੀ ਜਿਹੜੇ ਅਕਾਲੀ ਦਲ ਦੇ ਮੰਤਰੀ ਰਹੇ ਨੇ ਕਿ ਉਹਨਾਂ ਨੂੰ ਵੀ ਕੋਈ ਸਜ਼ਾ ਲਗਾਈ ਜਾਣੀ ਆ, ਉਹਨਾਂ ਨੂੰ ਵੀ ਕੋਈ ਤਨਖਾਹ ਲਗਾਈ ਜਾਣੀ ਆ। ਦੂਸਰੀ ਗੱਲ ਇਹ ਵੀ ਤੈਅ ਹੋ ਜਾਣੀ ਆ ਕਿ ਜਿਹੜੇ ਸਾਬਕਾ ਜਥੇਦਾਰ ਸੀਗੇ ਉਹਨਾਂ ਦੇ ਬਾਬਤ ਕੀ ਕੀਤਾ ਜਾਣਾ, ਕੀ ਉਹਨਾਂ ਨੂੰ ਕੋਈ ਜਿਹੜਾ ਵੀ ਸਜ਼ਾ ਮਿਲਣੀ ਆ ਜਾਂ ਕੋਈ ਸੰਦੇਸ਼ ਜਾਰੀ ਹੋਣਾ ਕਿ ਜਾਂ ਉਹਨਾਂ ਤੋਂ ਕੋਈ ਹੋਰ ਸਪਸ਼ਟੀਕਰਨ ਮੰਗਿਆ ਜਾਣਾ ਜਾਂ ਉਹਨਾਂ ਦੀ ਕਹਿ ਲਓ ਕਿ ਇੱਕ ਹੋਰ ਤਾਰੀਖ 'ਤੇ ਉਹਨਾਂ ਦੀ ਗੱਲ ਹੋਣੀ ਆ। ਤੇ ਇਹ ਜਿਹੜੇ ਸੁਧਾਰ ਲਹਿਰ ਵਾਲੇ ਆ ਇਹਨਾਂ ਦਾ ਕੀ ਹੋਣਾ, ਤੇ ਕੀ ਕੋਈ ਇਸ ਤਰੀਕੇ ਦਾ ਹੁਕਮ ਵੀ ਆ ਸਕਦਾ ਕਿ ਸਾਰੇ ਅਕਾਲੀ ਦਲਾਂ ਨੂੰ ਭੰਗ ਕਰਕੇ ਇੱਕ ਅਕਾਲੀ ਦਲ ਬਣਾਇਆ ਜਾਵੇ। ਹੁਣ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ ਕਿ ਇਹ ਅੱਛਾ, ਇਹਨਾਂ ਗੱਲਾਂ ਦੇ ਦਰਮਿਆਨ ਹੀ ਇੱਕ ਇਹ ਖਬਰ ਆਉਂਦੀ ਆ ਕਿ ਜਿਹੜੇ ਸਿੰਘ ਸਾਹਿਬ ਨੇ ਉਹ ਦੁਬਈ ਗਏ ਨੇ। ਉਹ ਦੁਬਈ ਕਿਉਂ ਗਏ ਨੇ, ਕਾਹਤੇ ਗਏ ਨੇ, ਕੀ ਉਹਨਾਂ 'ਤੇ ਕੋਈ ਪ੍ਰੈਸ਼ਰ ਸੀ ਕਿ ਉੱਥੇ ਕਿਸੇ ਨੂੰ ਮਿਲਣ ਗਏ ਨੇ, ਇਸ ਤਰੀਕੇ ਦੀਆਂ ਖਬਰਾਂ ਵੀ ਚਲਾਤੀਆਂ। ਤੇ ਫਿਰ ਇੱਦਾਂ ਵੀ ਜਿਹੜਾ ਰਿਹਾ ਵੀ ਇੱਥੇ ਸ਼ਾਇਦ ਉਹਨਾਂ 'ਤੇ ਪ੍ਰੈਸ਼ਰ ਸੀ ਜਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਮਿਲ ਕੇ ਜਿਹੜਾ ਕਹਿ ਰਹੇ ਸੀਗੇ। ਹੁਣ ਇਹਨੂੰ ਲੈ ਕੇ ਤਾਂ ਧਾਮੀ ਸਾਹਿਬ ਨੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਚੁੱਕਾ, ਹਰਜਿੰਦਰ ਸਿੰਘ ਧਾਮੀ ਨੇ ਗੱਲ ਕਹੀ ਸੀਗੀ ਕਿ ਜਿਹੜਾ ਸਿੰਘ ਸਾਹਿਬਾਨ ਨੂੰ ਅਪੀਲਾਂ ਕਰਨ ਦਾ ਜਿਹੜਾ ਇੱਕ ਤਰੀਕਾ ਚਲਾਇਆ ਹੋਇਆ ਨਾ ਵੀ ਅਪੀਲਾਂ ਦੇ ਵਿੱਚ ਉਹਨਾਂ 'ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਵੀ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਜਿੱਦਾਂ ਹੁਣ ਬਹੁਤ ਸਾਰੇ ਧੜੇ ਜਿਹੜੇ ਆ ਕੇ ਕਹਿੰਦੇ ਨੇ ਕਿ ਸਖਤ ਸਜ਼ਾ ਲਾਓ, ਤੇ that means ਜਿਹੜਾ ਇਹ ਤਾਂ ਤੁਸੀਂ ਫਿਰ ਖੁਦ ਇਹ ਤੁਸੀਂ ਨਹੀਂ ਕਿਸੇ ਵੀ ਜਿਹੜਾ ਆਪਣੀ ਸ਼ਖਸੀਅਤ ਨੂੰ, ਆਪਣੇ ਜੱਜ ਨੂੰ ਜਾਂ ਕਿਸੇ ਨੂੰ ਕਹਿ ਸਕਦੇ ਕਿ ਇਹਨਾਂ ਨੂੰ ਕਿਹੜੀ ਸਜ਼ਾ ਲੱਗਣੀ ਚਾਹੀਦੀ। ਓਬਵੀਅਸਲੀ ਇਹ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਦੇਖਣਾ ਕਿ ਕੀ ਉਹਨਾਂ ਦਾ ਗੁਨਾਹ ਹੈ ਜਾਂ ਕਿੰਨੀ ਉਹਨਾਂ ਦੀ ਗਲਤੀ ਹੈ, ਉਹਦੇ ਹਿਸਾਬ ਨਾਲ ਸਜ਼ਾ ਉਹਨਾਂ ਨੂੰ ਲੱਗਣੀ ਚਾਹੀਦੀ ਆ। ਤੇ ਨਾਲ ਇਹ ਲਗਾਤਾਰ ਇਹ ਹੋ ਰਹੀਆਂ ਸੀ ਅਪੀਲਾਂ, ਦਲੀਲਾਂ, ਜੋ ਵੀ ਲਗਾਤਾਰ ਉੱਥੇ ਬਹੁਤ ਸਾਰੇ ਜਿਹੜੇ ਆ ਆਪਣੇ ਪੰਥਕ ਧੜੇ ਨੇ ਉਹਨਾਂ ਨੂੰ ਜਾ ਕੇ ਮਿਲ ਰਹੇ ਆ, ਜਿਨ੍ਹਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵਾਲੀ ਧਿਰ ਵੀ ਆ, ਇਹ ਵੀ ਜਾ ਕੇ ਮਿਲ ਰਹੇ ਨੇ। ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਲੋਕ ਬੋਲ ਰਹੇ ਨੇ। ਇਹਨਾਂ ਨੇ ਤਾਂ ਕਹਿ ਦਿੱਤਾ ਸੀ ਕਿ ਅਸੀਂ ਇਸ ਮਸਲੇ 'ਤੇ ਗੱਲ ਨਹੀਂ ਕਰਨੀ। I think better ਹੁੰਦਾ ਕਿ ਜਦੋਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ ਤਾਂ ਬਹੁਤ ਲੰਬਾ ਸਮਾਂ ਪੈ ਗਿਆ। ਚੰਗੀ ਗੱਲ ਇਹੀ ਆ ਕਿ ਜੇਕਰ ਅੱਜ ਹੀ ਫੈਸਲਾ ਇਹਦੇ 'ਤੇ ਆ ਜਾਵੇ। ਜਿੱਦਣ ਤਨਖਾਹੀਆ ਕਰਾਰ ਦਿੱਤਾ ਸੀਗਾ ਉੱਦਣ ਹੀ ਮੀਡੀਆ ਵਾਲੇ, ਅਕਾਲੀ ਦਲ ਵਾਲੇ ਜਾਂ ਸ਼੍ਰੋਮਣੀ ਕਮੇਟੀ ਕਹਿ ਦਿੰਦੀ ਕਿ ਇਸ ਵਿਸ਼ੇ 'ਤੇ ਮੀਡੀਆ 'ਚ ਕਿਸੇ ਨੇ ਕੋਈ ਗੱਲ ਨਹੀਂ ਕਰਨੀ, ਨਾ ਸੋਸ਼ਲ ਮੀਡੀਆ 'ਤੇ ਨਾ ਵੈਸੇ ਜਿਹੜਾ ਆਪਣੇ ਇਹ ਜਿਹੜਾ ਲੈਗੇਸੀ ਮੀਡੀਆ ਵੀ ਇਹਦੇ 'ਤੇ ਕਿਸੇ 'ਤੇ ਕੋਈ ਗੱਲ ਨਹੀਂ ਕਰਨੀ। ਤੇ ਉਹ ਹੁਣ ਵਿਚਾਰ ਚਰਚਾਵਾਂ ਹੁੰਦੀਆਂ ਰਹੀਆਂ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਆ ਗਈਆਂ ਕਿ ਕੌਣ ਸਹੀ ਆ ਕੌਣ ਗਲਤ ਹੈ। ਤੇ ਇਹ ਜਿਹੜੀ ਕੂੜ ਪ੍ਰਚਾਰ ਵਾਲੀ ਗੱਲ ਆ, ਗੀਤ ਦਾ ਬੜਾ ਰੌਲਾ ਪੈ ਗਿਆ ਮੁੜ ਕੇ, ਸਾਡਾ ਸੁਖਬੀਰ ਵਾਲਾ ਜਿਹੜਾ ਗੀਤ ਆ, ਇਹ ਵੀ ਉਹੀ ਗੱਲ ਆ ਵੀ ਹੁਣ ਚਲੋ ਇਹ ਗੀਤ ਨੂੰ ਤਾਂ ਇਹ ਰੱਦ ਕਰਦੇ ਨੇ, ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਗੀਤ ਜਿਹੜਾ ਵੀ ਅਸੀਂ ਇਹਨੂੰ ਰੱਦ ਕਰਦੇ ਹਾਂ ਵੀ ਇਹ ਨਹੀਂ ਇੱਦਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਪਰ ਜਦ ਇਹ ਖੁਦ ਕੂੜ ਪ੍ਰਚਾਰ ਕਹਿੰਦੇ ਨੇ ਤਾਂ ਓਬਵੀਅਸਲੀ ਫਿਰ ਇਹ ਗੱਲ ਤਾਂ ਹੈਗੀ ਆ। ਜੇ ਹੁਣ ਕੱਲ੍ਹ ਨੂੰ ਸਿੰਘ ਸਾਹਿਬ ਨੇ ਕੋਈ ਸਜ਼ਾ ਦੇਣੀ ਆ ਤਾਂ that means ਕਿ ਤੁਸੀਂ ਕੀ ਕਹਿੰਦੇ ਕਿ ਉਹਨਾਂ ਦੇ ਖਿਲਾਫ ਕੂੜ ਪ੍ਰਚਾਰ ਹੈ ਜਾਂ ਕੀ ਆ। ਸੋ ਇਹ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦਾ ਫੈਸਲਾ ਅੱਜ ਹੋਣਾ, ਇਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਤੈਅ ਹੋਣੀਆਂ ਕਿ ਸਿੱਖ ਸਿਆਸਤ ਕਿੱਧਰ ਨੂੰ ਜਾਂਦੀ ਆ। ਸੋ ਕੱਲ੍ਹ ਨੂੰ ਤੁਹਾਡੇ ਨਾਲ ਜੁੜਦੇ ਹਾਂ ਤੇ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਸੰਦੇਸ਼ ਆਉਂਦਾ, ਕੀ ਫੈਸਲਾ ਆਉਂਦਾ, ਸਿੱਖ ਰਾਜਨੀਤੀ ਜਿਹੜੀ ਆ, ਪੰਥਕ ਪੋਲਿਟਿਕਸ ਆ, ਉਹ ਕਿੱਧਰਲੇ ਪਾਸੇ ਨੂੰ ਜਾਂਦੀ ਆ। ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ, ਸੋ ਨਾਲ ਜੁੜੇ ਰਹੋ। ਆਪਣਾ ਤੇ ਆਪਣੇ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।